ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਵੀਡੀਓ ਚੱਲ ਰਹੀ ਹੈ ਜੀ, ਤੇ ਆਪਾਂ ਗੁਰਦੁਆਰਾ ਮੰਜੀ ਸਾਹਿਬ, ਜਾਨੀ ਸਾਹਿਬ ਤੇ ਗੁਰਦੁਆਰੇ ਤੋਂ ਹੋ ਕੇ ਤੇ ਆਪਾਂ ਪਹੁੰਚ ਚੁੱਕੇ ਹਾਂ। ਆਪਾਂ ਚੱਲੇ ਹਾਂ ਜੀ ਗੁਰੂ ਕੀ ਮਸੀਤ। ਗੱਡੀ ਆਪਾਂ ਇੱਥੇ ਚੌਂਕ 'ਚ ਲਾ ਲਈ ਆ। ਆ ਸਾਹਮਣੇ ਤੁਹਾਨੂੰ ਵਿਖਾਉਣ ਲੱਗਿਆ ਵੀ ਇੱਥੇ ਇੱਕ ਲਾਹੌਰੀ ਦਰਵਾਜ਼ਾ ਵਾ ਜਿਹੜਾ ਗੁਰੂ ਸਾਹਿਬ ਦੇ ਟਾਈਮ ਦਾ ਵਾ। ਆਓ ਉਹ ਵੇਖ ਕੇ ਦਰਵਾਜ਼ੇ ਨੂੰ ਤੇ ਫਿਰ ਆਪਾਂ ਅੱਗੇ ਤੁਰਦੇ ਹਾਂ।
ਉਹ ਹੋਰ ਗੱਲ ਬਣਦੀ ਆ।
ਆਹ ਵਾ ਜੀ ਬਾਜ਼ਾਰ ਤੇ ਉਹ ਵੇਖੋ ਲਿਖਿਆ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ।
ਆ ਜਿਹਨੂੰ ਜਾਂਦੇ
ਇਹ ਆ ਲਾਹੌਰੀ ਦਰਵਾਜ਼ਾ, ਨਿੱਕੀ ਇੱਟ ਦਾ ਬਣਿਆ।
ਤੇਰੇ ਵੈਰਾਈਟੀ ਬੜੀ ਹੈ ਨਾ।
ਹਾਂ ਬੜੀ ਆਹ ਉੱਤੋਂ ਚਲੋ ਕੋਈ ਪਲਸਤਰ ਕੀਤਾ ਵਾ, ਥੱਲੇ ਉਹਨਾਂ ਨੇ ਇੱਟਾਂ ਰਹਿਣ ਦਿੱਤੀਆਂ ਵਾ।
ਹੂੰ ਕਿੰਨਾ ਤਗੜਾ ਬੜਾ
ਬੜਾ ਵੱਡਾ ਦਰਵਾਜ਼ਾ ਵਾ, ਹੋਰ ਵੀ ਪਾਰਟ ਹੋਊਗਾ, ਲੱਥ ਗਿਆ ਵਾ।
ਇੱਥੇ ਲੱਗਦੀ ਨਹੀਂ ਫੌਜ ਨਾ। ਨਹੀਂ, ਇੱਥੇ ਫੌਜ ਲੱਗਦੀ ਨਹੀਂ ਉਹਨਾਂ ਦੀ ਗੁਰੂ ਦੀ ਕਿ ਨਹੀਂ?
ਹਾਂ, ਇੱਥੋਂ ਗੁਰੂ ਸਾਹਿਬ ਲੰਘਦੇ ਹੋਣੇ ਆ, ਫੌਜ ਲੰਘਦੀ ਹੋਣੀ ਆ, ਜੱਸਾ ਸਿੰਘ ਰਾਮਗੜੀਆ ਦੀ ਫੌਜ ਲੰਘਦੀ ਹੋਣੀ ਆ ਕਦੀ ਇੱਥੋਂ।
ਤੇ ਪੱਕੀ ਫੌਜ ਲੱਗਦੀ ਨਹੀਂ ਉਹਨਾਂ ਦੀ।
ਹੂੰ ਇੱਥੇ ਕਹਿੰਦੇ ਦਰਵਾਜ਼ਾ ਵੀ ਹੈਗਾ ਸੀ, ਪਰ ਉਹ ਦਰਵਾਜ਼ਾ ਜਿੱਥੇ ਲੱਗਾ ਉਹਦੀਆਂ ਨਿਸ਼ਾਨੀਆਂ ਨਹੀਂ ਹੈਗੀਆਂ ਹੁਣ, ਦਰਵਾਜ਼ੇ ਦੀਆਂ ਨਿਸ਼ਾਨੀਆਂ ਮੁੱਕ ਗਈਆਂ। ਹੁਣ ਆਪਾਂ ਜਾਣਾ ਇੱਥੋਂ ਗੁਰੂ ਕੀ ਮਸੀਤ, ਪੁੱਛ ਲੈਂਦੇ ਆ ਵੀਰ ਹੋਣਾਂ ਨੂੰ। ਤੋਂ ਅੱਗੇ ਤੁਰ ਪਏ ਆ। ਆਹ ਵੇਖੋ ਕਿੰਨੇ ਕਿੰਨੇ ਪੁਰਾਣੇ ਘਰ ਆ, ਇਹ ਵੀ ਕੋਈ ਮਹਿਲਾਂ ਮੂਲਾਂ ਦੇ ਹਿੱਸੇ ਹੋਣੇ ਆ ਜੱਸਾ ਸਿੰਘ ਰਾਮਗੜੀਆ ਟਾਈਮ ਦੇ। ਕਿਉਂ ਮਰ ਜੀ,
ਹੂੰ
ਇੱਟ ਪੁਰਾਣੀ ਆ ਨਾ।
ਹਾਂ, ਪੁਰਾਣੀ।
ਇੱਥੋਂ ਆਪਾਂ ਗੁਰੂ ਕੀ ਮਸੀਤ ਨੂੰ ਜਾ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ ਜੀ।
ਫੋਟੋ ਲਾਈ ਜਾਂਦਾ ਮੈਂ
ਹਾਂਜੀ, ਆਹ ਵੇਖੋ ਭਾਵੇਂ ਰੰਗ ਹੋ ਗਿਆ ਪਰ ਇੱਟ ਇਹ ਵੀ ਨਿੱਕੀ ਜੇ, ਬਹੁਤ ਜ਼ਿਆਦਾ ਹੀ ਇੱਥੇ ਨਿੱਕਾ ਥਾਂ ਨਿੱਕੀ ਇੱਟ ਦਾ। ਆਹ ਵੀ ਪੁਰਾਣਾ ਹੀ ਆ ਸ਼ਹਿਰ ਚੰਗਾ। ਗੁਰਦੁਆਰਾ ਮੰਜੀ ਸਾਹਿਬ, ਮੰਜੀ ਸਾਹਿਬ ਗੁਰਦੁਆਰਾ ਇੱਧਰ ਨੂੰ।
ਹੂੰ
ਫਿਰ ਪਹਿਲਾਂ ਗੁਰੂ ਕੀ ਮਸੀਤ ਹੋਈ ਗਈ, ਫਿਰ ਆਉਂਦਿਆਂ ਆਉਂਦੇ ਆਉਂਦੇ ਆ ਗੁਰੂ ਕੀ ਗਲੀ ਕਹਿੰਦੇ ਆ ਇਹਨੂੰ।
ਮੰਜੀ ਸਾਹਿਬ ਅੱਗੇ।
ਭਾਜੀ ਗੁਰੂ ਕੀ ਮਸੀਤ, ਗੁਰੂ ਕੀ ਮਸੀਤ ਗੁਰਦੁਆਰਾ ਇੱਥੇ।
ਹਾਂ, ਸਿੱਧੇ ਚੱਲ ਜਾਓ,
ਹਾਂਜੀ, ਸਿੱਧੇ ਹੀ
ਸਿੱਧੇ ਇੱਧਰ ਮੁੜ ਜਾਓ।
ਅੱਗੇ ਜਾ ਕੇ
ਹਾਂ, ਸਿੱਧੇ ਲੰਘ ਜਾਣਾ, ਸਿੱਧੇ ਗਲੀ ਗੁਰੂ ਹਾਂ, ਫਿਰ ਸਿੱਧੇ ਜਾਣਾ, ਸਿੱਧੇ ਹੀ।
ਉਹ ਮੰਦਰ ਲਾਗੋਂ ਮੁੜਨਾ, ਮੰਦਰ ਤੋਂ ਸਿੱਧੇ। ਠੀਕ ਹੈ ਜੀ।
ਆਹੋ।
ਸਰਦਾਰ ਜੱਸਾ ਸਿੰਘ ਰਾਮਗੜੀਆ ਮੁਹੱਲਾ ਅਸੀਂ ਐ ਨੂੰ ਜਾਣਾ ਜੀ, ਠੀਕ ਆ। ਇੱਥੋਂ ਲੰਘਦੇ ਰਹੇ ਆ ਵੱਡੇ ਵੱਡੇ ਜਰਨੈਲ ਸਰਦਾਰ, ਇਹ ਆਉਂਦਿਆਂ ਆਉਂਦਿਆਂ ਕੰਮ ਚੇਤਾ ਰੱਖੀ ਜਾਇਓ। ਆਹ ਜੀ ਗੁਰਦੁਆਰਾ ਪੁਰਾਣਾ ਗੁਰਦੁਆਰਾ ਸੱਤ ਕਰਤਾਰੀਆਂ, ਜਿੱਥੋਂ ਸੱਤ ਕਰਤਾਰੀਆਂ ਦੀ ਜੜ੍ਹ ਲੱਗੀ ਆ ਕਹਿ ਸਕਦੇ ਆ। ਸੰਗਤ ਦਾਸ, ਸੰਤ ਦਾਸ, ਸੰਤ ਦਾਸ ਜਿਹੜੇ ਮੂੰਹ ਤੋਂ ਸੱਤ ਕਰਤਾਰ ਬੋਲਦੇ ਹੁੰਦੇ ਸੀ। ਸੰਗਤ ਦਾਸ ਆ ਜਾਂ ਸੰਤ ਦਾਸ ਆ, ਇਹਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਆ। ਇਹਨੂੰ ਕਹਿੰਦੇ ਚਬੂਤਰਾ ਚੌਂਕ, ਸ਼੍ਰੀ ਹਰਗੋਬਿੰਦਪੁਰ। ਆਹ ਵੇਖੋ, ਇੱਕ ਓਪਨ ਜਿਹੀ ਦੁਕਾਨ ਪਈ ਹੈ ਤੇ ਇੱਥੇ ਵੀ ਇੱਟ ਵੇਖੋ, ਇੱਟ ਪੁਰਾਣੀ। ਅਸੀਂ ਕਹਿ ਸਕਦੇ ਹਾਂ ਵੀ ਤਕੜਾ ਸ਼ਹਿਰ ਹੀ ਇਹ, ਬਹੁਤ ਵੱਡਾ ਸ਼ਹਿਰ ਸੀ। ਨਿੱਕਾ ਜਿਹਾ ਨਿਆਣਾ ਬੈਠਾ ਤੇ ਵੇਖੋ, ਆਹ ਵੀ ਘਰ ਦੀ ਇੱਟ ਵੇਖੋ ਤੁਸੀਂ, ਬਰੀਕ ਇੱਟ।
ਪਰ ਇੱਕ ਗੱਲ ਹੈਗੀ ਵਿੱਚ, ਗਲੀਆਂ ਕਿੱਡੀ ਵੱਡੀ ਵੱਡੀਆਂ ਬਣੀਆਂ ਹਨਾ ਕਿ ਨਹੀਂ?
ਗਲੀਆਂ ਵੱਡੀਆਂ ਇਹ ਆਹ ਦੁਬਾਰਾ ਬਣੀਆਂ ਨਾ, ਇਹ ਮੇਰੇ ਹਿਸਾਬ ਨਾਲ ਇਹਨਾਂ ਨੇ ਫਿਰ ਉਰੇ ਕਰਕੇ ਬਣ ਗਏ ਹੋਣੇ ਨਾ।
ਹੂੰ।
ਜੇ ਵੱਡਾ ਪੁਰਾਣਾ ਸ਼ਹਿਰ ਹੀ ਤੇ ਫਿਰ ਤੇ ਵੱਡਾ ਹੀ ਹੋਊਗਾ। ਇੱਥੇ ਵੀ ਨਿੱਕੀ ਇੱਟ ਵਾਲੇ ਮੈਨੂੰ ਘਰ ਲੱਭਾ। ਸਾਹਮਣੇ ਵੇਖੋ ਕਿੰਨੀ ਨਿੱਕੀ ਇੱਟ ਆ। ਇੱਧਰ ਦਰਿਆ ਬਿਆਸ ਆ ਗਿਆ ਵੇਖੋ। ਅਸੀਂ ਬੜੀ ਹਾਈਟ ਤੇ ਮਾਸਟਰ ਜੀ। ਬੱਲੇ ਬੱਲੇ ਬੱਲੇ। ਆਹ ਵੇਖੋ ਥੱਲੇ ਰਾਹ ਬਣਿਆ ਵਾ, ਪੌੜੀਆਂ ਬਣੀਆਂ ਬਕਾਇਦਾ, ਇਹ ਥੱਲੇ ਜਾਂਦੀਆਂ ਵਾ। ਆਹ ਕਿੰਨੀ ਸ਼ਾਨਦਾਰ ਲੋਕੇਸ਼ਨ ਹੈ ਜੇ ਇੱਥੇ ਰੂੜੀ ਨਾ ਹੋਵੇ। ਜ਼ੂਮ ਕਰਕੇ ਵਿਖਾਉਣਾ ਤੁਹਾਨੂੰ। ਆਹ ਵੇਖੋ ਦਰਿਆ,
ਬਿਆਸ।
ਦਰਿਆ ਬਿਆਸ। ਹੋਵਾਂਗੇ ਅਸੀਂ ਕਿੰਨੀ ਹਾਈਟ ਤੇ ਹੋਵਾਂਗੇ ਹੁਣ ਤੁਹਾਡੇ ਹਿਸਾਬ ਨਾਲ? ਹੈਗੇ ਆ ਤੀਹ ਪੈਂਤੀ ਫੁੱਟ ਕਿ ਪੰਜਾਹ ਫੁੱਟ? ਪੰਜਾਹ ਫੁੱਟ ਤੋਂ ਵੱਧ, ਸੌ ਫੁੱਟ ਵੱਲ ਜਾਣ ਦਾ ਕੰਮ ਜਾਪਦਾ।
ਵੱਧ।
ਸਾਹਮਣੇ ਜਾ ਕੇ ਵੇਖਦੇ ਆ, ਇਹ ਨਾ ਹੋਵੇ। ਆਹ ਗੱਲ ਨੋਟ ਕਰਿਓ, ਥੱਲੇ ਇੱਟ ਵੱਡੀ ਉੱਤੇ ਨਿੱਕੀ, ਇਹਦਾ ਕੀ ਮਤਲਬ?
ਨੀਚੇ ਮੈਂ ਬਾਅਦ ਚ ਲਾਇਆ ਚੁੱਕ ਕੇ
ਉਹ ਇੱਟ ਚੁੱਕ ਕੇ ਲਿਆ ਕੇ ਲਾਈ ਆ।
ਹੂੰ।
ਥੱਲੇ ਹੋਵੇ ਤੇ ਫਿਰ ਤਾਂ ਗੱਲ ਅਸੀਂ ਮੰਨੀਏ ਵੀ ਉਹ ਉਹ ਹੀ। ਅੱਗੇ ਸਾਹਮਣੇ ਇੱਕ ਬਿਲਡਿੰਗ ਬੜੀ ਸ਼ਾਨਦਾਰ ਆਉਂਦੀ ਪੁਰਾਣੀ। ਆਹ ਵੇਖੋ ਪੁਰਾਣੀ ਬਿਲਡਿੰਗ, ਕਿਤੇ ਜੱਸਾ ਸਿੰਘ ਰਾਮਗੜੀਆ ਦਾ ਤੇ ਨਹੀਂ ਆ ਜੀ। ਆਹ ਲੱਗਾ ਜੇ ਬੋਰਡ, ਗੁਰੂ ਕੀ ਮਸੀਤ। ਇੱਥੇ ਖੂਹ ਆ, ਆਂਦੇ ਖੂਹ ਬੜੇ ਲਵਾਏ ਗੁਰੂ ਸਾਹਿਬ ਨੇ। ਤੇ ਸਾਹਮਣੇ ਵੀ ਇੱਕ ਬਿਲਡਿੰਗ ਆ ਪੁਰਾਣੀ। ਤੇ ਗੁਰੂ ਕੀ ਮਸੀਤ ਦੀ ਹੁਣ ਸਾਂਝ ਪਾਉਂਦੇ ਆ ਜੀ, ਅੰਦਰ ਜਾ ਕੇ ਵੇਖਦੇ ਆ ਆਪਾਂ।
ਸਾਰਾ ਸ਼ਹਿਰ ਵੇਖਣ ਵਾਲਾ ਹਨਾ, ਬੱਚਿਆਂ ਨੂੰ ਵਿਖਾਉਣ ਵਾਲਾ ਹੈ ਨਾ, ਬੱਚਿਆਂ ਨੂੰ ਵਿਖਾਉਣ ਵਾਲਾ ਹੈ ਸਾਰਾ ਇਹ।
ਹੂੰ ਹੂੰ ਥੱਲੇ ਵੀ ਵੇਖੋ, ਥੱਲੇ ਵੀ ਵੇਖੋ ਮੀਨਾਕਾਰੀ, ਪੁਰਾਣੀ ਇੱਟ ਤੇ ਉਥੇ ਡਿਜ਼ਾਈਨਿੰਗ ਲੱਗੀ ਆ।
ਕਿੱਦਾਂ ਡਿਜ਼ਾਈਨ ਪਾਇਆ ਆਪਾਂ।
ਆਹ ਵਾ ਜੀ ਗੁਰਦੁਆਰਾ ਗੁਰੂ ਕੀ ਮਸੀਤ। ਹੁਣ ਭਾਈ ਧੰਨਾ ਸਿੰਘ ਹੋਣਾ ਜਦੋਂ ਫੋਟੋ ਖਿੱਚੀ ਸੀ ਨਾ, ਉਦੋਂ ਆਹ ਸਾਹਮਣੇ ਜਿਹੜਾ ਰੁੱਖ ਹੈ ਇਹ ਹੈਗਾ ਸੀ। ਜੇ ਫੋਟੋ ਲੱਭੀ ਤਾਂ ਤੁਸੀਂ ਹੁਣ ਤੁਹਾਨੂੰ ਫੋਟੋ ਵਿਖਾਊਂਗਾ। ਸਾਹਮਣੇ ਨਾ ਸਾਈਕਲ ਲਾਇਆ ਸੀ ਤੇ ਇੱਥੇ ਨਾ ਫੋਟੋ ਖਿੱਚੀ ਗਿਆ। ਰੁੱਖ ਵੀ ਇਹੋ, ਬਿਲਡਿੰਗ ਵੀ ਇਹੋ। ਇੱਧਰ ਇੱਕ ਨਿਸ਼ਾਨ ਸਾਹਿਬ ਹੈ ਜੀ। ਹੁਣ ਅੰਦਰ ਤੋਂ ਦਰਸ਼ਨ ਦੀਦਾਰੇ ਹੋ ਰਹੇ ਨੇ ਜੀ ਗੁਰੂ ਕੀ ਮਸੀਤ ਦੇ। ਵੇਖੋ, ਅਜੇ ਤੱਕ ਪੁਰਾਣੀ ਦਿੱਖ ਮੇਨਟੇਨ ਰੱਖੀ ਗਈ ਆ। ਉਰਦੂ ਵਿੱਚ ਕੁਝ ਲਿਖਿਆ ਵਾ, ਸਾਨੂੰ ਪੜ੍ਹਨਾ ਨਹੀਂ ਆਉਂਦਾ। ਤੇ ਉੱਤੋਂ ਪੁਰਾਤਨ ਰੱਖਿਆ ਗਿਆ ਵਾ, ਬਾਕੀ ਇਹਨੂੰ ਰੰਗ ਜਿਹੜਾ ਵਾ ਕਲੀ ਵਗੈਰਾ ਕਰਤੀ ਗਈ ਹੈ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਇਹਦੇ ਅੰਦਰ ਆ। ਜਗ੍ਹਾ ਜ਼ਿਆਦਾ ਨਹੀਂ ਆ, ਦੀਵੇ ਰੱਖਣ ਨੂੰ ਆ ਜਗ੍ਹਾ ਬਣੀ ਹੋਈ ਆ, ਦਰਸ਼ਨ ਕਰ ਸਕਦੇ ਜੀ। ਤੇ ਇੱਧਰ ਵੀ ਦੀਵੇ ਰੱਖਣ ਨੂੰ ਜਗ੍ਹਾ ਵਾ ਤੇ ਆ ਵੀ ਪੁਰਾਣਾ ਸਿਸਟਮ ਸਾਰਾ ਹੀ ਆ। ਇੱਕ ਗੁੰਬਦ ਟਾਈਪ ਜਿਹੜੀ ਹੈ ਨਾ ਸਟਰਕਚਰ ਬਣੀ ਆ ਉੱਤੇ, ਵੇਖੋ ਬਿਲਕੁਲ ਓਲਡ ਜਿਹੜੀ ਦੇਖਿਆ ਉਹਨੂੰ ਬਰਕਰਾਰ ਅਜੇ ਵੀ ਰੱਖਿਆ ਗਿਆ ਵਾ। ਬਾਕੀ ਕਈ ਕਲੀ ਪੇਂਟ ਕਰਤੀ ਗਈ ਆ। ਚੰਦੋਆ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਤੇ ਸੋਹਣੇ ਸੋਹਣੀ ਫੁੱਲ ਬੂਟੀਆਂ ਜਿਹੜੀਆਂ ਉੱਤੇ ਪੁਰਾਣੀਆਂ ਹੀ ਬਣੀਆਂ ਪਈਆਂ ਨੇ। ਆ ਗੁਰੂ ਸਾਹਿਬ ਉੱਥੇ ਸੁਸ਼ੋਭਿਤ ਨੇ। ਇੱਦਾਂ ਚਿਟਕਣੀ ਮਿਲੀ ਹੁੰਦੀ ਹੈ, ਚਿਟਕਣੀ ਖੋਲ੍ਹ ਕੇ ਤੁਸੀਂ ਦਰਸ਼ਨ ਦੀਦਾਰ ਕਰ ਸਕਦੇ ਜੀ। ਆਉਣ ਵਾਲੀ ਵੀਡੀਓ ਮੈਂ ਤੁਹਾਨੂੰ ਵਿਖਾ ਦਿੱਤੀ ਆ। ਬਾਹਰ ਵੇਖੋ ਨਿੱਕੀ ਇੱਟ ਲੱਗੀ ਆ, ਚਿਟਕਣੀ ਮਿਲਦੇ ਮਰਜ਼ੀ। ਆ ਨਿੱਕੀ ਇੱਟ ਆ ਦੀਵੇ ਰੱਖਣ ਨੂੰ ਹੋਊਗਾ, ਲਾਈਟਾਂ ਰੱਖਣ ਨੂੰ ਹੋਊਗਾ। ਤੇ ਵੇਖ ਕੇ ਇਹ ਖੁਸ਼ੀ ਹੁੰਦੀ ਆ ਵੀ ਨੱਬੇ ਸਾਲ ਪਹਿਲਾਂ ਭਾਈ ਧੰਨਾ ਸਿੰਘ ਨੇ ਆਹ ਰੁੱਖ ਨੂੰ ਕਵਰ ਕੀਤਾ ਸੀ। ਆ ਵੇਖੋ ਰੁੱਖ ਦਾ ਹੁਣ ਕੀ ਹਾਲਾਤ ਬਣ ਗਿਆ। ਇੱਥੇ ਉਹਨਾਂ ਸਾਈਕਲ ਲਾਇਆ ਸੀ, ਇੱਥੇ ਸਾਈਕਲ ਲੱਗਾ ਸੀ, ਉੱਧਰੋਂ ਫੋਟੋ ਖਿੱਚੀ ਗਈ ਸੀ ਤੇ ਗੁਰਦੁਆਰਾ ਸਾਹਿਬ ਦੀ ਬਿਲਕੁਲ ਇਨ ਬਿਨ ਦਿੱਖ ਦੇਖੀ ਸੀ। ਆਹ ਵੇਖੋ ਰੁੱਖ ਹੁਣ ਕਿੰਨਾ ਬਜ਼ੁਰਗ ਹੋ ਗਿਆ, ਰੁੱਖ ਪੂਰਾ ਬਜ਼ੁਰਗ ਹੋ ਚੁੱਕਾ ਵਾ, ਖੋੜਾਂ ਪੈ ਗਈਆਂ ਵਾ। ਹੁਣ ਪੱਤੇ ਤੇ ਪੱਤਝੜ ਤੋਂ ਬਾਅਦ ਆ ਗਿਆ, ਪਰ ਇਹਨੂੰ ਪੱਤੇ ਨਹੀਂ ਆਏ, ਕਿਉਂਕਿ ਜਦੋਂ ਰੁੱਖ ਬਜ਼ੁਰਗੀ ਅਵਸਥਾ 'ਚ ਪਹੁੰਚ ਜਾਂਦਾ ਫਿਰ ਪੱਤੇ ਨਹੀਂ ਗੇ ਆਉਂਦੇ। ਆਹ ਦੀਵੇ ਬਾਲਣ ਨੂੰ ਇੱਧਰ ਬਣੇ ਆ। ਕੰਧ ਵੇਖੋ ਕਿੰਨੀ ਮਜ਼ਬੂਤ ਤਰੀਕੇ ਨਾਲ ਖੜੀ ਆ। ਇੰਨੀ ਮਜ਼ਬੂਤ ਕੰਧ ਸਾਡੀ ਅੱਜ ਵੀ ਨਹੀਂ ਹੁੰਦੀ, ਭਾਵੇਂ ਬੀਮ ਦੇ ਲਈਏ। ਆਹ ਫੋਟੋ ਆ ਉਹ ਜਿਹੜੀ ਮੈਚ। ਇੱਥੇ ਇੱਕ ਖੂਹ ਆ ਜੀ, ਇਹ ਵੀ ਪੁਰਾਣਾ ਵਾ ਜੀ। ਇਹਦੇ ਨਾਲ ਹੀ ਬਿਆਸ ਦਰਿਆ ਸ਼ੁਰੂ ਹੋ ਜਾਂਦਾ।
ਇੱਧਰ ਵੀ ਉਰਦੂ 'ਚ ਕੁਛ ਲਿਖਿਆ ਸੀ, ਉਹ ਹੁਣ ਮਿਟ ਚੁੱਕਿਆ ਵੈਸੇ। ਤੇ ਇੱਧਰ ਵੇਖੋ, ਇੱਧਰ ਵੀ ਉਰਦੂ 'ਚ ਕੁਝ ਲਿਖਿਆ, ਸਾਨੂੰ ਪੜ੍ਹਨਾ ਨਹੀਂ ਆਉਂਦਾ, ਜੇ ਕੋਈ ਪੜ੍ਹ ਸਕਦਾ ਜੀ ਜ਼ਰੂਰ ਦੱਸਿਓ ਜੀ। ਚਲੋ ਜੀ, ਇੰਨੀ ਕੁ ਸਾਂਝ ਸੀ ਸਾਡੀ ਇਸ ਇਸ ਸਥਾਨ ਨਾਲ। ਆਹ ਥੋੜ੍ਹੀ ਜਿਹੀ ਤਰੇੜ ਆ, ਆ ਚੁੱਕੀ ਆ, ਬਾਕੀ ਖੜਾ ਮਜ਼ਬੂਤ ਤਰੀਕੇ ਨਾਲ ਹੀ ਹੈ। ਆਹ ਦੇਖੋ ਸਾਰੇ ਬੰਨੇ ਨਿੱਕੀ ਇੱਟ, ਇੱਧਰ ਵੇਖੋ ਤੁਸੀਂ ਕਿੰਨੇ ਡਿਜ਼ਾਈਨ ਪਏ ਆ।
ਭਾਈ ਧੰਨਾ ਸਿੰਘ,
ਇਹ ਫਰਸ਼ ਵੀ ਨਿੱਕੀ ਇੱਟ ਨਹੀਂ ਪਾਉਂਦੇ ਸੀ।
ਭਾਈ ਧੰਨਾ ਸਿੰਘ ਨੇ।
ਭਾਈ ਧੰਨਾ ਸਿੰਘ ਸਾਈਕਲ ਯਾਤਰਾ, ਹਾਂ ਬਣਾ ਲਓ, ਸ਼ੋਰਟ ਬਣਾ ਲਓ।
ਮੈਂ ਸ਼ਾਰਟ ਬਣਾ ਦੇਣਾ, ਸ਼ਾਰਟ ਸ਼ਾਰਟ ਬਣਾ ਦੇਣਾ
ਭਾਈ ਧੰਨਾ ਸਿੰਘ ਹੁਣਾਂ ਬਿਲਕੁਲ ਜੋ ਪੇਸ਼ ਕੀਤਾ ਸੀ ਅਜੇ ਤੱਕ ਉਹੀ ਆ। ਤੇ ਜੋ ਇਹ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਹੋਣਾ ਕੋਲ ਜੋ ਮੈਂ ਪੜ੍ਹਿਆ ਵੀ ਇਹੋ ਹੀ ਆ ਵੀ ਗੁਰੂ ਸਾਹਿਬ ਨਾਲ ਇਹ ਮੁਸਲਮਾਨ ਭਾਈਚਾਰੇ ਵਾਸਤੇ ਇਹ ਬਣਾਈ ਸੀ, ਕਿਉਂਕਿ ਇੱਥੇ ਮੁਸਲਮਾਨ ਭਾਈਚਾਰਾ ਬਹੁਤ ਜ਼ਿਆਦਾ ਸੀ ਆਹ ਸਾਈਡ। ਅਤੇ ਜਦੋਂ ਸੰਤਾਲੀ ਦੀ ਵੰਡ ਤੋਂ ਬਾਅਦ ਇਹ ਵੀਰਾਨਾ ਹੋ ਗਿਆ, ਇੱਥੇ ਮੁਸਲਮਾਨ ਭਾਈਚਾਰਾ ਮੁੱਕ ਗਿਆ, ਖਤਮ ਹੋ ਗਏ, ਅਤੇ ਇਹ ਵੀਰਾਨ ਹੋ ਗਈ, ਵੀਰਾਨ ਪਈ ਰਹੀ ਵਾਹਵਾ ਚਿਰ। ਫਿਰ ਇਹਨੂੰ ਇੱਥੇ ਮਹਾਰਾਜ ਸਾਹਿਬ ਦਾ ਪ੍ਰਕਾਸ਼ ਇੱਥੇ ਕਰਤਾ ਗਿਆ ਅਤੇ ਇਸ ਬਿਲਡਿੰਗ ਨੂੰ ਚੇਂਜ ਕਰਕੇ ਅਤੇ ਗੁਰਦੁਆਰਾ ਸਾਹਿਬ ਬਣਾ ਤਾ ਗਿਆ, ਪਰ ਇਹਦਾ ਨਾਂ ਜਿਹੜਾ ਗੁਰੂ ਕੀ ਮਸੀਤ ਰੱਖਿਆ। ਸੋ ਦੁਨੀਆ ਦਾ ਪਹਿਲਾ ਐਸਾ ਗੁਰਦੁਆਰਾ ਜਿਹਦਾ ਨਾਂ ਗੁਰੂ ਕੀ ਮਸੀਤ ਰੱਖਿਆ ਗਿਆ ਵਾ। ਇੱਦਾਂ ਦਾ ਇੱਥੇ ਇਤਿਹਾਸ ਜੁੜਦਾ ਵਾ ਜੀ। ਗੁਰੂ ਸਾਹਿਬ ਨੂੰ ਬਹੁਤ ਖਿਆਲ ਸੀ, ਕੋਈ ਕਿਸੇ ਵੀ ਧਰਮ ਦਾ ਹੁੰਦਾ ਸੀ ਉਹਨਾਂ ਨੂੰ ਇਹ ਖਿਆਲ ਹੁੰਦਾ ਸੀ ਵੀ ਉਹ ਆਪਣੀ ਇਬਾਦਤ ਤੋਂ ਵਾਂਝਾ ਨਾ ਰਵੇ। ਬਕਾਇਦਾ ਜੇ ਕੋਈ ਹਿੰਦੂ ਭਰਾ ਸੀ ਤਾਂ ਮੰਦਰ ਬਣਾਏ ਜਾਂਦੇ ਸੀ, ਜੇ ਕੋਈ ਮੁਸਲਮਾਨ ਭਰਾ ਸੀ ਤਾਂ ਉਹਦੇ ਵਾਸਤੇ ਮਸੀਤ ਬਣਾਈ ਜਾਂਦੀ ਸੀ, ਤਾਂ ਕਿ ਉਹ ਆਪਣੀ ਜਿਹੜੀ ਇਬਾਦਤ ਹੈ ਉਹ ਕਰ ਸਕੇ। ਅਤੇ ਇੱਦਾਂ ਦਾ ਸੋਚ ਹੀ ਸਾਡੇ ਪੁਰਾਣੇ ਜਰਨੈਲਾਂ ਦੀ, ਸਾਡੇ ਗੁਰੂਆਂ ਦੀ। ਅਤੇ ਅੱਜ ਸਾਡੀ ਸੋਚ ਵਿੱਚ ਕਿੰਨਾ ਨਿਘਾਰ ਆ ਚੁੱਕਿਆ ਵਾ, ਅਸੀਂ ਇਹ ਗੱਲ ਵੇਖ ਸਕਦੇ ਹਾਂ। ਆਹ ਨਿਸ਼ਾਨ ਸਾਹਿਬ 'ਤੇ ਬਿਲਕੁਲ ਕੁਦਰਤ ਦੇ ਖਿਡੌਣੇ ਖੇਡਾਂ ਕਰ ਰਹੇ ਆ ਅਤੇ ਮੈਂ ਉਹਨਾਂ ਨੂੰ ਕੈਮਰੇ 'ਚ ਕੈਦ ਕਰ ਰਿਹਾ। ਇਹ ਤੋਂ ਬਾਅਦ ਆਪਾਂ ਆਪਣੀ ਅਗਲੀ ਮੰਜ਼ਿਲ ਗੁਰਦੁਆਰਾ ਮੰਜੀ ਸਾਹਿਬ ਨੂੰ ਜਾ ਰਹੇ ਹਾਂ ਜੀ। ਗੁਰੂ ਸਾਹਿਬ ਦੇ ਜਿਹੜੇ ਘਰ ਹੀ ਉਹਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ ਅਤੇ ਗੁਰੂ ਦੀ ਮਸੀਤ ਨੂੰ ਸਾਡੇ ਵੱਲੋਂ ਸਭ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਕੰਧ ਵੇਖੋ, ਆਹ ਜਿਹੜੀ ਕੰਧ ਹੈ ਨਾ, ਆਹ ਕੰਧ ਹੀ ਵੇਖੋ, ਇਹ ਹੋ ਸਕਦਾ ਇਸੇ ਦੀ ਬਿਲਡਿੰਗ ਹੋਵੇ, ਪਰ ਸੰਤਾਲੀ ਤੋਂ ਬਾਅਦ ਬਹੁਤ ਸਾਰੇ ਉਥਲ ਪੁਥਲ ਪੰਜਾਬ ਨੂੰ ਸਹਿਣੀ ਪਈ ਆ।
ਮੈਂ ਕੱਲੀ ਸ਼ਾਰਟ ਬਣਾ ਦੇਣਾ।
ਪੰਜਾਬ ਦਾ ਢਾਂਚਾ ਹੀ, ਅਰਥ ਵਿਵਸਥਾ ਸਾਰੀ ਚੇਂਜ ਹੋ ਗਈ। ਹੁਣ ਸਾਡੇ ਵਾਲੇ ਪਾਸੇ ਪੈਂਤੀ ਪਰਸੈਂਟ ਪੰਜਾਬ ਆ ਅਤੇ ਪਾਕਿਸਤਾਨ ਵਾਲੇ ਪਾਸੇ ਪੈਂਹਠ ਪਰਸੈਂਟ ਪੰਜਾਬ ਆ। ਅਤੇ ਸਾਡਾ ਪੈਂਤੀ ਪਰਸੈਂਟ ਪੰਜਾਬ ਵਿੱਚ ਵੀ ਫੇਰ ਡਿਵੀਜ਼ਨਾਂ ਹੋਈਆਂ ਉੱਨੀ ਸੌ ਛਿਆਹਠ ਨੂੰ। ਚੰਡੀਗੜ੍ਹ ਅਤੇ ਹਰਿਆਣਾ, ਹਿਮਾਚਲ, ਇਹ ਸਾਰੀਆਂ ਚੀਜ਼ਾਂ ਵੱਖ ਹੋਈਆਂ।
ਦਰਸ਼ਨ ਕਰ ਰਹੇ ਹੋ
ਚੰਡੀਗੜ੍ਹ ਵੀ ਪੰਜਾਬ ਦੀ ਜ਼ਮੀਨ 'ਤੇ ਹੀ ਬਣਿਆ।
ਇਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ।
ਬਹੁਤ ਸਾਰੀਆਂ ਜਿਹੜੀਆਂ ਤਰਾਸਦੀਆਂ ਜਿਹੜੀਆਂ ਪੰਜਾਬ ਨੂੰ ਸਹਿਣੀਆਂ ਪਈਆਂ। ਬਾਹਰਲੇ ਬੰਨੇ ਬਹੁਤ ਸੋਹਣੇ ਸੋਹਣੇ ਫੁੱਲ ਲਾਏ ਆ ਅਤੇ ਸੋਹਣੀ ਬਾਗਬਾਨੀ ਆ ਅਤੇ ਨਿਹੰਗ ਦਲ ਜਥੇ ਦਾ ਪ੍ਰਬੰਧ ਆ। ਸਾਨੂੰ ਇੱਥੇ ਕੋਈ ਮਿਲਿਆ ਨਹੀਂ, ਸਾਈਡ 'ਤੇ ਕੋਈ ਗੁਰਦੁਆਰਾ ਸਾਹਿਬ ਦੇ ਨਹੀਂ ਹੈਗਾ, ਚਿਟਕਣੀ ਵੱਜੀ ਸੀ, ਆਪਾਂ ਖੋਲ੍ਹ ਕੇ ਅੰਦਰ ਗਏ ਹਾਂ ਅਤੇ ਆਪ ਦਰਸ਼ਨ ਦੀਦਾਰ ਕੀਤੇ ਆ। ਬਾਕੀ ਬਿਲਡਿੰਗ ਸੋਹਣੀ ਆ, ਬਹੁਤ ਜ਼ਿਆਦਾ ਹੀ ਖੁਸ਼ੀ ਮਹਿਸੂਸ ਹੋਣ ਡਈ ਆ ਵੇਖ ਕੇ। ਅਤੇ ਉੱਤੇ ਗੁੰਬਦ ਵੇਖੋ, ਇਹ ਵੀ ਪੁਰਾਣੇ ਹੀ ਆ, ਉਹੀ ਚੀਜ਼ਾਂ ਪੁਰਾਣੀਆਂ।
ਚਲੋ ਜੀ, ਆਸ ਕਰਦੇ ਤੁਹਾਨੂੰ ਵੀਡੀਓ ਪਸੰਦ ਆਏਗੀ। ਆਪਾਂ ਹੁਣ ਚੱਲੇ ਹਾਂ ਦਰਸ਼ਨ ਕਰਨ ਗੁਰਦੁਆਰਾ ਸ੍ਰੀ ਗੁਰੂ ਮੰਜੀ ਸਾਹਿਬ, ਰਿਹਾਇਸ਼ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਜੇ ਚੈਨਲ ਨਵੇਂ ਜੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ। ਆਓ ਤੁਹਾਨੂੰ ਅਗਲੇ ਮੰਜ਼ਿਲ ਤੇ ਅਗਲੇ ਗੁਰਦੁਆਰਾ ਸਾਹਿਬ 'ਚ ਆਪਾਂ ਹੁਣ ਇੱਥੋਂ ਜਾਂਦੇ ਹਾਂ ਜੀ।